ਬੁੱਢਾ ਕੌਣ ਹੈ? ਸਾਡੀ ਨਿਗਾਹ ਜਾਏਗੀ ਸਾਡੇ ਦਾਦਾ ਜੀ, ਸਾਡੇ ਨਾਨੀ ਜੀ, ਸਾਡੇ ਅੰਕਲ ਜੀ, ਸਾਡੇ ਫੁੱਫੜ ਜੀ। ਇਹ ਬੁੱਢੇ ਹੀ ਤੇ ਨੇ। ਜਿੰਨੇ ਤੁਸੀਂ ਬੈਠੇ ਹੋ ਕੁਰਸੀਆਂ ਤੇ, ਬੁੱਢੇ ਹੀ ਹੋ? ਨਹੀਂ। ਬਜ਼ੁਰਗ ਕਿੰਨੇ ਗੁੱਸੇ ਨੂੰ ਪੀ ਜਾਂਦਾ ਹੈ, ਕੁਝ ਬੋਲਦਾ ਨਹੀਂ। ਘਰ 'ਚ ਮਾਵਾਂ ਬੋਲਦੀਆਂ ਨੇ ਕਈ। ਅਸੀਂ ਆਪਣੇ ਪਾਪਾ ਜੀ ਨੂੰ, ਦਾਦਾ ਜੀ ਨੂੰ ਬੋਲਣ ਦਿੰਦੇ ਹਾਂ? ਨਹੀਂ ਬੋਲਣ ਦਿੰਦੇ। ਜਿਹੜਾ ਗੁੱਸੇ ਨੂੰ ਪੀ ਗਿਆ, ਉਹ ਬੁੱਢਾ ਨਹੀਂ ਹੈ। ਕਿਉਂਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਡੇਟਾਂ ਤੁਸੀਂ ਬੜੇ ਧਿਆਨ ਨਾਲ ਸੁਣਿਓ। 1479, 1479, 1479 ਦਾ ਪ੍ਰਕਾਸ਼, 1574, 1574। ਗੁਰੂ ਅਮਰਦਾਸ ਪਾਤਸ਼ਾਹ ਦੀ ਕੁੱਲ ਉਮਰ ਹੈ 95 ਸਾਲ। ਗੁਰੂ ਨਾਨਕ ਦੇ ਘਰ ਤੋਂ ਜਾਣੂ ਹੋਏ ਜਦੋਂ ਉਹਨਾਂ ਦੀ ਉਮਰ 60 ਸਾਲ ਤੋਂ ਪਲੱਸ ਹੋ ਗਈ ਸੀ। ਜਿਸ ਉਮਰ ਦੇ ਵਿੱਚ ਅਸੀਂ ਬਜ਼ੁਰਗਾਂ ਨੂੰ ਫ੍ਰੀ ਕਰ ਦਿੰਦੇ ਹਾਂ, ਬੜੇ ਧਿਆਨ ਨਾਲ ਸੁਣਿਓ, ਸਾਡਾ ਇਹ ਸਮਾਜ ਦੀ ਸੋਚ ਬਣ ਗਈ, ਇਹ ਸਾਡੇ ਸਮਾਜ ਦੀ, ਸਾਡੇ ਘਰ ਦੀ ਇੱਕ ਸੋਚ ਬਣ ਗਈ। 60 ਸਾਲ ਤੋਂ ਜਿਹੜਾ ਸਾਡੇ ਘਰ ਵਿੱਚ ਵੱਡਾ ਹੁੰਦਾ ਹੈ, ਉਹਦੇ ਵਿੱਚ ਸਾਡੀ ਦਿਲਚਸਪੀ ਘਟ ਜਾਂਦੀ ਹੈ। 60 ਸਾਲ ਤੋਂ ਜਿਹੜਾ ਬਜ਼ੁਰਗ ਸਾਡੇ ਘਰ ਹੈ ਨਾ, ਉਹਦੇ ਵਿੱਚ ਸਾਡੀ ਦਿਲਚਸਪੀ ਘਟ ਜਾਂਦੀ ਹੈ। ਅਸੀਂ ਉਹਨੂੰ ਹਰ ਇੱਕ ਕੰਮ ਤੋਂ ਵਿਹਲਾ ਕਰ ਦਿੰਦੇ ਹਾਂ, ਜਾਂ ਸੋਚ ਬਣ ਗਈ ਵੀ ਮੈਂ ਹੁਣ ਵਿਹਲਾ ਹੋ ਗਿਆ। ਦੋਵਾਂ ਪਾਸੋਂ ਆਪਾਂ ਗੱਲ ਕਰਨੀ ਹੈ। ਗੁਰੂ ਅਮਰਦਾਸ ਪਾਤਸ਼ਾਹ ਅੱਜ ਤੋਂ ਕਿੰਨੀਆਂ ਸਦੀਆਂ ਪਹਿਲਾਂ, ਜਿਸ ਉਮਰ ਦੇ ਵਿੱਚ ਬੰਦੇ ਦੀ ਸੋਚ ਬਣ ਜਾਂਦੀ ਵੀ ਚਲੋ ਜੀ, ਹੁਣ ਮੈਂ ਫ੍ਰੀ ਹਾਂ, ਹੁਣ ਮੈਂ ਕੋਈ ਕੰਮ ਕਰ, ਬਸ ਹੁਣ ਮੈਂ ਬੈਠਾ ਹਾਂ ਬਸ, ਜਦੋਂ ਸੋਚ, ਉਦੋਂ ਉਹਨਾਂ ਨੇ Sikhi ਦਾ ਪਹਿਲਾ ਸਟੈਪ ਪੁੱਟਿਆ। ਬੜੇ ਧਿਆਨ ਨਾਲ, ਕਿੱਡਾ ਵੱਡਾ, ਮੈਂ ਕਹਿੰਦਾ ਪਾਵਰਫੁੱਲ ਇੱਕ ਐਨਰਜੀ, ਇੱਕ ਜੋਸ਼ ਦੇਣ ਵਾਲਾ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੀਵਨ ਹੈ। ਜਦੋਂ ਬੰਦਾ ਸਰੀਰ ਦੀ ਉਮਰ ਦੇ ਵਿੱਚ ਰੇਸ ਹਾਰ ਜਾਂਦਾ ਹੈ, ਉਸ ਉਮਰ ਦੇ ਵਿੱਚ ਉਹਨਾਂ ਨੇ ਰੇਸ ਨੂੰ ਆਰੰਭ ਕੀਤਾ, ਪਹਿਲਾ ਸਟੈਪ ਪੁੱਟਿਆ। ਪਹਿਲਾ ਸਟੈਪ, ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਅਸੀਂ ਤਾਂ ਹੀ ਵਿਸ਼ਾ ਲਿਆ ਜੀ ਪ੍ਰਸੰਨ ਲੰਮੀ ਉਮਰ। ਜਿੱਥੇ ਬੱਚਿਆਂ ਨੂੰ ਵੀ ਸੋਚ ਚੇਂਜ ਕਰਨ ਦੀ ਜ਼ਰੂਰਤ ਹੈ, ਉੱਥੇ ਬਜ਼ੁਰਗਾਂ ਨੂੰ ਵੀ ਸੋਚ ਚੇਂਜ ਕਰਨ ਦੀ ਜ਼ਰੂਰਤ ਹੈ। ਆਪਣੇ ਮਨ ਵਿੱਚੋਂ, ਸੁਭਾਅ ਚੋਂ ਖਿਝੂਪੁਣਾ ਕੱਢ ਦੇਣੋ, ਪ੍ਰਸੰਨ ਲੰਮੀ ਉਮਰ। ਕੋਈ ਸ਼ਿਕਵਾ ਨਹੀਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਕਿਸੇ ਤੋਂ। ਅਸੀਂ ਛੋਟੇ ਛੋਟੇ ਸ਼ਿਕਵਾਂ ਦੇ ਗਰਸੇ ਹੋਏ ਬਹੁਤ ਕੁਝ ਸਹੇੜ ਲੈਂਦੇ ਹਾਂ, ਬਹੁਤ ਕੁਝ ਖਿਝੂ ਸੁਭਾਅ ਬਣਾ ਲੈਂਦੇ ਅਸੀਂ, ਖਿਝੂ ਸੁਭਾਅ।
ਗੁਰੂ ਅਮਰਦਾਸ ਜੀ ਨੇ ਇੱਕ ਏਜੰਡਾ ਬਣਾਇਆ, ਇੱਕ ਮਕਸਦ ਬਣਾਇਆ, ਇੱਕ ਨਿਸ਼ਾਨਾ ਬਣਾਇਆ। ਉਹਨਾਂ ਨੇ ਪਹਿਲਾ ਸਟੈਪ ਪੁੱਟਿਆ, ਗੁਰੂ ਨਾਨਕ ਦੇ ਘਰ ਤੋਂ ਜਾਣੂ ਹੋਏ। 62 ਸਾਲਾਂ ਦੀ ਉਮਰ ਤੋਂ ਲੈ ਕੇ 73 ਸਾਲਾਂ ਦੀ ਉਮਰ ਤੱਕ ਉਹਨਾਂ ਨੇ ਗੁਰੂ ਨਾਨਕ ਦੇ ਘਰ ਦੀ ਪੜ੍ਹਾਈ ਨੂੰ ਪੜ੍ਹਿਆ। ਜੇ ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹ ਬਾਣੀ ਤੋਂ ਜਾਣੂ ਹੁੰਦੇ ਸਨ, ਬਾਣੀ ਪੜ੍ਹਦੇ ਸਨ। ਸਾਡੇ ਲਈ ਟੈਨਸ਼ਨ ਹੋ ਜਾਂਦੀ ਹੈ ਕਿਉਂਕਿ ਬਜ਼ੁਰਗ ਅਵਸਥਾ 'ਚ ਨੀਂਦ ਘੱਟ ਆਣੀ ਸੁਭਾਵਿਕ ਹੈ, ਇਹ ਕੋਈ ਚਿੰਤਾ ਨਹੀਂ। ਬੜੇ ਧਿਆਨ ਨਾਲ ਸੁਣਿਓ, ਵੱਡੀ ਉਮਰ ਦੇ ਵਿੱਚ ਨੀਂਦ ਦਾ ਘਟ ਜਾਣਾ ਸੁਭਾਵਿਕ ਹੈ, ਨੈਚੁਰਲੀ ਹੈ, ਇਹ ਕੋਈ ਰੋਗ ਨਹੀਂ ਹੈ ਵੀ ਹਾਏ ਮੈਨੂੰ ਹੁਣ ਨੀਂਦ ਨਹੀਂ ਆਉਂਦੀ ਜੀ।
ਭਾਜੀ ਈਕੋ ਖਤਮ, ਈਕੋ ਘੱਟ ਕਰ ਦਿਓ ਯਾਰ, ਪਹਿਲੇ ਠੀਕ ਸੀਗਾ।
ਤੋ ਇਹ ਚਿੰਤਾ ਦਾ ਫਿਕਰ ਨਹੀਂ ਹੈ, ਨੈਚੁਰਲੀ ਹੈ। ਗੁਰੂ ਅਮਰਦਾਸ ਜੀ ਨੇ ਪੂਰੀ ਲਾਈਫ ਉਹਨਾਂ ਨੇ ਆਪਣੀ ਬਾਣੀ 'ਚ ਕਿਤੇ ਵੀ ਕੋਈ ਚਿੰਤਾ ਪ੍ਰਗਟ ਨਹੀਂ ਕੀਤੀ ਵੀ ਨੀਂਦ ਦਾ ਘਟ ਜਾਣਾ ਚਿੰਤਾ। ਉਹ ਕਹਿੰਦੇ ਜੇ ਨੀਂਦ ਘਟ ਗਈ ਵਧੀਆ ਹੈ, ਕੰਮ ਨੇੜੇ ਲੱਗਿਆ ਹੋਇਆ, ਬਹੁਤਾ ਸਮਾਂ ਮੈਂ ਸੋ ਕੇ ਨਹੀਂ ਗਵਾਵਾਂਗਾ, ਸਗੋਂ ਮੈਨੂੰ ਕੁਝ ਹੋਰ ਦੇਖਣ ਦਾ, ਸਿੱਖਣ ਦਾ, ਜਾਂਚਣ ਦਾ ਸਮਾਂ ਮਿਲ ਗਿਆ। ਸੋਚ ਹੈ ਨਾ ਜੀ। ਜੇ ਤੁਸੀਂ ਕਹੋ ਹਾਏ ਮੈਂ ਬਜ਼ੁਰਗ ਹੋ ਗਿਆ ਜੀ, ਨੀਂਦ ਨਹੀਂ ਪੈਂਦੀ, ਸਾਰਾ ਪਰਿਵਾਰ ਬੱਚੇ ਸਕੂਲ ਗਏ ਸਨ, ਛੋਟੀ ਉਮਰ ਦੇ ਸਨ, ਗਰਾਊਂਡ 'ਚ ਗਏ ਸਨ, ਖੇਡੇ ਸਨ, ਹੋਮਵਰਕ ਕੀਤਾ ਸੀ, ਉਹ ਸੋ ਗਏ, ਉਹਨਾਂ ਨੇ ਤੇ ਸੋਣਾ ਹੈ। ਨੌਜਵਾਨ ਘਰ ਦੇ ਹੋਰ ਕੰਮਾਂ ਦੇ ਵਿੱਚ ਬਿਜੀ ਸੀ, ਘਰ ਨੂੰ ਸਾਂਭਣਾ ਸੀ, ਘਰ ਦੀ ਜ਼ਿੰਮੇਵਾਰੀ ਨੌਜਵਾਨਾਂ ਸਿਰ ਸੀ, ਮੋਢਿਆਂ ਸਿਰ ਸੀ, ਉਹ ਸੋ ਗਏ। ਜੇ ਬਜ਼ੁਰਗ ਨੂੰ ਨੀਂਦ ਨਹੀਂ ਆ ਰਹੀ, ਇਹ ਚਿੰਤਾ ਦਾ ਵਿਸ਼ਾ ਨਹੀਂ, ਹਾਏ ਤੁਸੀਂ ਸਾਰੇ ਸੁੱਤੇ ਹੋ ਮੈਨੂੰ ਨੀਂਦ ਨਹੀਂ ਆ ਰਹੀ। ਉਹ ਸੋਚੇ ਵੀ ਮੇਰਾ ਸਮਾਂ ਨੇੜੇ ਲੱਗਿਆ, ਮੈਨੂੰ ਰੱਬ ਵੱਲੋਂ ਹੀ ਕੁਦਰਤੀ ਘੱਟ ਸੌਣ ਲਈ ਮੌਕਾ ਮਿਲ ਰਿਹਾ ਹੈ ਵੀ ਕੁਝ ਹੋਰ ਸਿੱਖ। ਪ੍ਰਸੰਨ ਲੰਮੀ ਉਮਰ, ਪ੍ਰਸੰਨ ਲੰਮੀ ਉਮਰ। ਫਿਰ ਜਦੋਂ ਕੋਈ ਘਰ 'ਚ ਬਜ਼ੁਰਗ ਹੁੰਦਾ ਹੈ, ਅਸੀਂ ਉਹਦੇ ਨਾਲ ਜਿਹੜਾ ਵਰਤਾਵ ਥੋੜ੍ਹਾ ਜਿਹਾ ਇੱਕ ਢਿੱਲਾ ਕਰ ਦਿੰਦੇ। ਬਜ਼ੁਰਗ ਹੋਣਾ ਕੋਈ ਬਿਮਾਰੀ ਜਾਂ ਰੋਗ ਨਹੀਂ ਹੈ। ਬੜੇ ਧਿਆਨ ਨਾਲ ਸੁਣਿਓ, ਕਿਉਂਕਿ ਮੈਂ ਗੁਰੂ ਅਮਰਦਾਸ ਜੀ ਦੀ ਇੱਕ ਪੰਕਤੀ ਲੈ ਕੇ ਆਧਾਰ ਬਣਾ ਰਿਹਾ ਸੀ, ਗੁਰਮੁਖ ਬੁੱਢੇ ਕਦੇ ਨਹੀਂ। ਤੁਸੀਂ ਸੋਚੋ ਬੁੱਢਾ ਕੌਣ ਹੁੰਦਾ ਹੈ? ਮਹਾਰਾਜ ਕਹਿੰਦੇ ਨਹੀਂ, ਜਿਹੜੀ ਚੀਜ਼ ਨੈਚੁਰਲੀ ਹੈ, ਆਣੀ ਉਹ ਆਣੀ ਹੈ, ਉਹ ਬੁੱਢਾ ਨਹੀਂ ਹੁੰਦਾ। ਇਹਨੂੰ ਕੋਈ ਰੋਕ ਸਕਦਾ? ਮੇਰੇ ਸਿਰ ਬੁਢਾਪਾ ਆਣਾ ਹੀ ਆਣਾ, ਇਹਨੂੰ ਕੋਈ ਨਹੀਂ ਰੋਕ ਸਕਦਾ। ਸਾਰੇ ਜਣੇ ਸੋਚੋ, ਜਿਹੜੀ ਚੀਜ਼ ਨੈਚੁਰਲੀ ਹੈ ਉਹਨੂੰ ਬੁੱਢਾ ਹੋਣਾ ਨਹੀਂ ਕਿਹਾ ਜਾਂਦਾ, ਬਾਣੀ 'ਚ ਉਹਨੂੰ ਬੁੱਢਾ ਨਹੀਂ ਕਿਹਾ। ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਸਰੀਰ ਦਾ ਢਿੱਲਾ ਪੈ ਜਾਣਾ, ਸਰੀਰ ਦਾ ਕਮਜ਼ੋਰ ਹੋ ਜਾਣਾ, ਸਰੀਰ ਦਾ ਨੇੜੇ ਲੱਗ ਜਾਣਾ, ਸਰੀਰ ਚੋਂ ਉਹ ਚੱਬਣ ਸ਼ਕਤੀ ਖਤਮ ਹੋ ਜਾਣੀ। ਅਸੀਂ ਕਹਿੰਦੇ ਜੇ ਅਸੀਂ ਪਾਪਾ ਨਾਲ ਦਾਦਾ ਨਾਲ ਰੋਟੀ ਨਹੀਂ ਖਾਂਦੇ, ਉਹ ਮੂੰਹ ਦੇ ਵਿੱਚੋਂ ਥਿੰਤਾਂ ਗੇਰਦੇ ਨੇ, ਉਹ ਕੁਦਰਤੀ ਹੈ।
ਕਦੇ ਮਾਂ ਨੇ ਤੇ ਕਿਹਾ ਨਹੀਂ ਸੀ ਕਿ ਸਾਡਾ ਬੱਚਾ ਤੇ ਮੂੰਹ 'ਚ ਰੋਟੀ ਪਾ ਕੇ ਕੁਰਲੀ ਕਰ ਲੈਂਦਾ, ਅਸੀਂ ਨਹੀਂ ਪਾਣੀ ਪੀਣਾ ਬੱਚਿਆਂ ਦਾ ਜੂਠਾ। ਅਸੀਂ ਕਦੇ ਬੱਚਿਆਂ ਨਾਲ ਉਸ ਤਰੀਕੇ ਗੱਲ ਕੀਤੀ ਹੈ? ਇਹ ਬੱਚਾ ਤੇ ਬਹੁਤ ਸ਼ਰਾਰਤਾਂ ਕਰਦੇ ਤੇ ਹਰ ਇੱਕ ਚੀਜ਼, ਅਸੀਂ ਕਦੇ ਵੀ ਬੱਚਿਆਂ ਦੀ ਉਹ ਗੱਲਾਂ ਨੂੰ ਨੈਗੇਟਿਵ ਲੈ ਕੇ ਨਹੀਂ ਕਦੇ ਵੀ ਜ਼ਿਕਰ ਕਰਦੇ। ਪਰ ਬਜ਼ੁਰਗਾਂ ਨੂੰ ਅਸੀਂ ਨੈਗੇਟਿਵ, ਕੋਈ ਗੱਲ ਨਹੀਂ, ਇਹਨਾਂ ਦੀ ਗੱਲ ਦਾ ਬੁਰਾ ਨਾ ਮੰਨਿਓ, ਆਪਾਂ ਐਵੇਂ ਕਰਦੇ ਹਾਂ, ਬੁੱਢਿਆਂ ਨੂੰ ਐਵੇਂ ਕਰ ਦਿਓ, ਬਸ ਐਵੇਂ ਲੈ ਜਾਓ, ਇਹਨਾਂ ਦੀ ਗੱਲ ਨਾਲ ਗੁੱਸਾ ਨਾ ਕਰੋ ਜੀ, ਇਹ ਕਹਿ ਦਿੰਦੇ ਐਵੇਂ ਕਰ ਦਿੰਦੇ। ਨਹੀਂ, ਉਹ ਉਹਨਾਂ ਨੂੰ ਕੁਦਰਤ ਨੇ ਕੀਤਾ ਹੈ, ਪਰ ਉਹ ਸਾਰੀਆਂ ਗੱਲਾਂ ਸਮਝਦੇ ਹਨ। ਮੇਰਾ ਪੁੱਤ, ਮੇਰੀ ਧੀ ਕਿੱਥੋਂ ਕੀ ਬੋਲ ਰਹੀ ਹੈ, ਉਹ ਸਾਰਾ ਕੁਝ ਜਾਣਦੇ ਹਨ, ਉਹ ਸਾਰਾ ਕੁਝ ਜਾਣਦੇ ਨੇ। Gurbani ਨੇ ਇਸ ਕਰਕੇ ਜਿਹਦਾ ਕੁਦਰਤੀ ਨੈਚੁਰਲੀ ਬਜ਼ੁਰਗ ਹੋ ਜਾਣਾ, ਉਹ ਬੁੱਢਾ ਨਹੀਂ ਹੁੰਦਾ। ਗੁਰੂ ਅਮਰਦਾਸ ਜੀ ਨੇ ਆਪਣੇ ਆਪ ਨੂੰ ਕਦੇ ਬਜ਼ੁਰਗ ਬੁੱਢਾ ਨਹੀਂ ਮੰਨਿਆ। 62 ਸਾਲਾਂ ਦੀ ਉਮਰ 'ਚ ਰੇਸ ਵਿੱਚ ਸ਼ੁਰੂਆਤ ਕਰਦੇ ਨੇ, 73 ਸਾਲਾਂ ਦੀ ਉਮਰ ਤੱਕ ਉਹ ਐਡੀ ਘਾਲਣਾ ਕਰਦੇ ਨੇ, ਦਿਨ ਰਾਤ ਇੱਕ ਰਾਤ ਮਿਹਨਤ ਕਰਦੇ ਹਨ, ਮਿਹਨਤ ਕਰਦੇ ਨੇ। ਬਾਣੀ ਇੱਕ ਉਦਾਹਰਨ ਤੁਹਾਡੇ ਸਾਹਮਣੇ ਹੈ, ਗੁਰੂ ਨਾਨਕ ਸਾਹਿਬ ਜੀ ਦੀ ਬਾਣੀ 19 ਰਾਗਾਂ ਵਿੱਚ ਹੈ ਜੀ, ਤੇ 17 ਰਾਗਾਂ ਵਿੱਚ ਗੁਰੂ ਅਮਰਦਾਸ ਜੀ ਦੀ ਬਾਣੀ ਹੈ। 19 ਰਾਗਾਂ ਦੇ ਵਿੱਚੋਂ 2 ਰਾਗ ਕੱਢ ਦਿਓ, ਤਿਲੰਗ ਤੇ ਤੁਖਾਰੀ, ਬਾਕੀ 17 ਰਾਗ, ਇਹਦਾ ਮਤਲਬ ਉਹਨਾਂ ਨੇ 62 ਸਾਲਾਂ ਤੋਂ ਬਾਅਦ ਵਿੱਚ ਸਿੱਖੇ ਨੇ। ਤਾਂ ਹੀ ਉਹਨਾਂ ਨੇ ਉਹਨਾਂ ਰਾਤਾਂ 'ਚ ਜਦੋਂ ਨੀਂਦ ਨਹੀਂ ਆਉਂਦੀ ਸੀ, ਕਿਸੇ ਨਾਲ ਲੜ ਨਹੀਂ ਰਹੇ ਸੀ, ਕਿਸੇ ਤੋਂ ਖਿਝ ਨਹੀਂ ਰਹੇ ਸੀ, ਉਹਨਾਂ ਰਾਤਾਂ 'ਚ ਉਹ ਬਾਣੀ ਪੜ੍ਹ ਕੇ ਸਮਝ ਕੇ ਗੁਰੂ ਨਾਨਕ ਦੀ Sikhi ਤੇ ਚੱਲ ਰਹੇ ਸੀ। ਤਾਂ ਹੀ ਤੇ ਉਹਨਾਂ ਨੂੰ 19 ਰਾਗਾਂ 'ਚੋਂ ਗੁਰੂ ਨਾਨਕ ਜੀ ਵਾਲੇ 17 ਰਾਗ ਆਉਂਦੇ ਸਨ, 17 ਰਾਗਾਂ 'ਚ ਉਹਨਾਂ ਨੇ ਬਾਣੀ ਉਚਾਰਨ ਕਰ ਦਿੱਤੀ। 4 ਵਾਰਾਂ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੀਆਂ, ਗੁਜਰੀ ਕੀ ਵਾਰ, ਰਾਮਕਲੀ ਕੀ ਵਾਰ, ਸੂਹੀ ਕੀ ਵਾਰ, ਮਾਰੂ ਕੀ ਵਾਰ, 4 ਵਾਰਾਂ 22 ਵਾਰਾਂ ਦੇ ਵਿੱਚੋਂ। ਕਦੋਂ? 62 ਸਾਲਾਂ ਤੋਂ ਬਾਅਦ 'ਚ, 73 ਸਾਲਾਂ ਤੋਂ ਬਾਅਦ 'ਚ ਜਦੋਂ ਉਹ ਗੁਰੂ ਬਣ ਗਏ ਸਨ। ਤੋ ਇਸ ਕਾਰਨ ਕਰਕੇ ਬੁੱਢਾ ਉਹ ਨਹੀਂ ਹੈ ਜਿਹਦੇ ਵਿੱਚੋਂ ਨੈਚੁਰਲੀ ਜਿਹਨੂੰ ਅੱਖਾਂ ਚੱਲ ਗਈਆਂ, ਨੈਚੁਰਲੀ ਜਿਹਦੀ ਸੁਣਨ ਦੀ ਸ਼ਕਤੀ ਖਤਮ ਹੋ ਗਈ, ਨੈਚੁਰਲੀ ਉਹ ਸਕਿਨ ਨਹੀਂ ਰਹੀ, ਨੈਚੁਰਲੀ ਉਹ ਗੋਡੇ ਨਹੀਂ ਰਹੇ। ਨਰਿੰਦਰ ਸਿੰਘ ਕਪੂਰ ਇੱਕ ਥਾਂ ਤੇ ਲਿਖਦੇ, ਕਹਿੰਦੇ ਇੱਕ 90 ਸਾਲ ਦਾ ਬਜ਼ੁਰਗ ਅਮਰੀਕਾ ਡਾਕਟਰ ਕੋਲ ਗਿਆ, ਕਹਿੰਦਾ ਜੀ ਮੇਰਾ ਸੱਜਾ ਗੋਡਾ ਬਹੁਤ ਦਰਦ ਕਰਦਾ। ਡਾਕਟਰ ਕਹਿੰਦਾ ਜੀ ਬਜ਼ੁਰਗੋ ਤੁਸੀਂ 90 ਸਾਲਾਂ ਦੇ ਹੋ ਗਏ, ਤੁਹਾਡਾ ਗੋਡਾ 90 ਸਾਲਾਂ ਦਾ ਹੋ ਗਿਆ ਤਾਂ ਦਰਦ ਕਰਦਾ ਹੈ। ਪਰ ਉਹ ਬਜ਼ੁਰਗ ਬੜਾ ਜੋਸ਼ ਵਾਲਾ ਸੀ, ਉਹ ਪੋਜ਼ੀਟਿਵ ਸੀ ਉਹ ਬੜਾ। ਕਹਿੰਦਾ ਡਾਕਟਰ ਸਾਹਿਬ ਮੇਰਾ 90 ਸਾਲਾਂ ਦਾ ਗੋਡਾ ਹੋ ਗਿਆ ਦਰਦ ਕਰਦਾ ਹੈ, ਫਿਰ ਖੱਬਾ ਕਿਉਂ ਨਹੀਂ ਕਰਦਾ? ਖੱਬਾ ਵੀ 90 ਸਾਲ ਦਾ ਹੋ ਗਿਆ, ਪੋਜ਼ੀਟਿਵ। ਉਹਨੇ ਡਾਕਟਰ ਨੂੰ ਚਿੰਤਾ ਪਾ ਦੀ ਵੀ ਗੱਲ ਇਹਦੀ ਸਹੀ ਹੈ।
ਤੋ ਜੋ ਸਰੀਰ ਵਿੱਚ ਨੈਚੁਰਲੀ ਆ ਰਿਹਾ ਉਹਨੂੰ ਚਿੰਤਾ ਨਾ ਬਣਾਓ। ਤੁਸੀਂ ਇਹ ਨਾ ਸੋਚੋ ਵੀ ਅਸੀਂ ਰਹਿ ਗਏ, ਨਹੀਂ, ਉਹ ਨੈਚੁਰਲੀ ਹੈ। ਜਿਹਦੇ ਅੰਦਰ Gurbani ਕਹਿੰਦੀ ਸੁਰਤ ਰਫਤਾਰ 'ਚ ਹੈ, ਅੰਦਰ ਜੁੜਨ ਦੀ ਕੋਸ਼ਿਸ਼ ਹੈ, ਜਜ਼ਬਾ ਹੈ, ਉਹ ਕਦੇ ਬੁੱਢਾ ਨਹੀਂ ਹੁੰਦਾ। ਹੁਣ ਜਿਹੜੇ ਜਵਾਨ ਹਨ, ਜੇ ਉਹਨਾਂ ਵਿੱਚੋਂ ਕੋਸ਼ਿਸ਼ ਕਸ਼ਿਸ਼ ਖਤਮ ਹੋ ਗਈ, ਹੋ ਸਕਦਾ ਉਹ ਬੁੱਢੇ ਹੋ ਗਏ। ਬਜ਼ੁਰਗ ਕਿੰਨੇ ਗੁੱਸੇ ਨੂੰ ਪੀ ਜਾਂਦਾ ਹੈ, ਕੁਝ ਬੋਲਦਾ ਨਹੀਂ। ਘਰ 'ਚ ਮਾਵਾਂ ਬੋਲਦੀਆਂ ਨੇ ਕਈ। ਅਸੀਂ ਆਪਣੇ ਪਾਪਾ ਜੀ ਨੂੰ, ਦਾਦਾ ਜੀ ਨੂੰ ਬੋਲਣ ਦਿੰਦੇ ਹਾਂ? ਨਹੀਂ ਬੋਲਣ ਦਿੰਦੇ। ਜਿਹੜਾ ਗੁੱਸੇ ਨੂੰ ਪੀ ਗਿਆ ਉਹ ਬੁੱਢਾ ਨਹੀਂ ਹੈ। ਪਰ ਘਰ ਦੇ ਵਿੱਚ ਪੁੱਤਰ ਗੁੱਸੇ ਨੂੰ ਨਹੀਂ ਪੀ ਸਕਦਾ, ਨੂੰਹ ਗੁੱਸੇ ਨੂੰ ਨਹੀਂ ਪੀ ਸਕਦੀ। ਉਹ ਕਿੰਨਾ ਕੁਝ ਬੋਲ ਦਿੰਦੀ ਹੈ, ਉਹ ਕਿੰਨਾ ਕੁਝ ਸੁਣਾ ਦਿੰਦੀ ਹੈ। ਜਿਹੜਾ ਗੁੱਸੇ ਨੂੰ ਪੀ ਗਿਆ ਉਹ ਬੁੱਢਾ ਨਹੀਂ ਹੈ। ਜਿਹੜਾ ਆਪਣੇ ਬਾਪ ਦੀਆਂ, ਮਾਂ ਦੀਆਂ ਬਜ਼ੁਰਗੀ ਦੀ ਹਰਕਤਾਂ ਨੂੰ ਬਰਦਾਸ਼ਤ ਨਹੀਂ ਕਰ ਸਕਦਾ, ਉਹ ਬੁੱਢਾ ਹੈ। ਬੁੱਢਾ ਉਹ ਹੈ ਜਿਹੜਾ ਆਪਣੇ ਮਾਂ-ਬਾਪ ਦੀ ਨੈਚੁਰਲੀ, ਜੋ ਸਾਡੇ ਤੇ ਵੀ ਬਣਨਾ ਹੈ, ਹਰਕਤਾਂ ਨੂੰ ਬਰਦਾਸ਼ਤ ਨਹੀਂ ਕਰ ਪਾਇਆ, ਉਹ ਨੂੰਹ, ਉਹ ਪੁੱਤ ਬੁੱਢਾ ਹੈ। ਜਿਹਦੇ ਵਿੱਚ ਗੁੱਸਾ ਨਹੀਂ ਪੀਣਾ ਆ ਰਿਹਾ, ਆਪਣੇ ਪਿਤਾ ਦੀਆਂ ਉਹਨਾਂ ਗੱਲਾਂ ਨੂੰ ਯਾਦ ਨਹੀਂ ਕਰ ਰਿਹਾ ਵੀ ਜਦੋਂ ਮੈਂ ਡਿੱਗਦਾ ਸੀ, ਮੈਂ ਮੂੰਹ ਚੋਂ ਕੁਝ ਕੱਢਦਾ ਸੀ, ਮੈਂ ਸਾਰਾ ਕੁਝ ਹੀ ਕੱਪੜਿਆਂ 'ਚ ਕਰਦਾ ਸੀ, ਇਹਨਾਂ ਨੇ ਸਾਂਭਿਆ ਸੀ। ਅੱਜ ਮੈਂ ਕਹਿ ਦੇਣਾ ਪਾਪਾ ਜੀ ਕੀ ਕਹਿ ਰਹੇ, ਸਮਝ ਹੀ ਨਹੀਂ ਆਉਂਦਾ ਤੁਹਾਡਾ। ਕਦੇ ਮਾਂ-ਬਾਪ ਨੇ ਨਹੀਂ ਕਿਹਾ ਸੀ ਉਹ ਪੁੱਤ ਤੂੰ ਕਦੋਂ ਕਦੇ ਨੈਗੇਟਿਵ ਜਾਂ ਗਿਲਾ ਸ਼ਿਕਵਾ ਨਹੀਂ ਕੀਤਾ ਸੀ। ਤੋ ਇਹਦਾ ਮਤਲਬ ਸਾਡੇ ਸਮਾਜ ਦੇ ਵਿੱਚ ਥੋੜ੍ਹੀ ਜਿਹੀ ਸੋਚ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ, ਦੋਵਾਂ ਪਾਸੋਂ, ਬੱਚਿਆਂ ਵੱਲੋਂ ਵੀ ਤੇ ਬਜ਼ੁਰਗਾਂ ਵੱਲੋਂ ਵੀ। ਬਜ਼ੁਰਗਾਂ ਨੂੰ ਖਿਝੂਪਣਾ, ਨੈਗੇਟਿਵ ਸੋਚ, ਗਿਲੇ ਸ਼ਿਕਵੇ ਖਤਮ ਕਰਨੇ ਚਾਹੀਦੇ ਨੇ, ਮੌਜ ਲੈਣੀ ਚਾਹੀਦੀ ਹੈ, ਪੜ੍ਹਦੇ ਜਾਓ, ਸਿੱਖਦੇ ਜਾਓ, ਜਾਂਚ ਲੈਂਦੇ ਜਾਓ। ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਬਹੁਤ ਗੱਲਾਂ ਪਾਸੇ ਕਰਕੇ ਖੁਸ਼ੀਆਂ ਵਿੱਚ ਵੱਡਿਆਂ ਨੂੰ ਐਡ ਕਰਨਾ ਚਾਹੀਦਾ ਹੈ। ਆਓ ਸਾਡੀ ਖੁਸ਼ੀ 'ਚ ਤੁਸੀਂ ਵੀ ਐਡ ਹੋ। ਸੋ ਇਹ ਆਪਾਂ ਥੋੜ੍ਹਾ ਜਿਹਾ ਵਿਸ਼ਾ ਲਿਆ ਸੀ, ਸਮੇਂ ਦੀ ਸਮਾਪਤੀ ਹੈ। ਗੁਰੂ ਅਮਰਦਾਸ ਜੀ ਕਹਿੰਦੇ ਗੁਰਮੁਖ ਬੁੱਢੇ ਕਦੇ ਨਾ।